BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Calgary ਦੇ ਵਿੱਚ ਇਸ ਵਾਰ ਬਿਨਾਂ Permit ਪਟਾਕੇ ਚਲਾਉਣ ਤੇ ਹੋ ਸਕਦਾ ਹੈ ਭਾਰੀ ਜੁਰਮਾਨਾ ਅਤੇ ਕੈਦ। ਅਮਰੀਕਾ ਦੇ ਵਿੱਚ ਆਪਸ ਦੇ ਵਿੱਚ ਟਕਰਾਏ United Airlines ਦੇ 2 ਜਹਾਜ਼। Trump ਦੇ ਖਿਲਾਫ ਸੜਕਾਂ ਤੇ ਉਤਰੇ Canada ਤੇ ਅਮਰੀਕਾ ਭਰ ਦੇ ਵਿੱਚ ਹਜ਼ਾਰਾਂ ਲੋਕ। Calgary ਦੇ ਵਿੱਚ ਕੰਮ ਤੇ ਫੜੇ ਗਏ 4 ਗੈਰ ਕਾਨੂੰਨੀ Worker। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਮੌਕੇ Calgary ਪੁਲਿਸ ਅਤੇ ਫਾਇਰ ਡਿਪਾਰਟਮੈਂਟ ਦੇ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਸਿਟੀ ਦੇ ਵਿੱਚ ਬਿਨਾਂ Permit ਪਟਾਕੇ ਚਲਾਉਣਾ, ਵੇਚਣਾ ਜਾਂ ਫਿਰ ਰੱਖਣਾ ਗੈਰ ਕਾਨੂੰਨੀ ਮੰਨਿਆ ਜਾਵੇਗਾ। ਦੱਸ ਦਈਏ ਕਿ ਪਿਛਲੇ ਸਾਲ ਪੁਲਿਸ ਨੂੰ ਸਿਰਫ 6 ਦਿਨਾਂ ਦੇ ਵਿੱਚ ਹੀ 200 ਤੋਂ ਵੱਧ ਕਾਲਸ ਮਿਲੀਆਂ ਸਨ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਪਟਾਕਿਆਂ ਸੰਬੰਧੀ ਸ਼ਿਕਾਇਤਾਂ ਸਨ। ਇਸ ਤੋਂ ਇਲਾਵਾ Calgary ਇੰਟਰਨੈਸ਼ਨਲ ਏਅਰਪੋਰਟ ਨੂੰ ਕੁਝ ਸਮੇਂ ਦੇ ਲਈ ਰਨਵੇ ਬੰਦ ਕਰਨ ਦੇ ਬਾਰੇ ਵੀ ਸੋਚਣਾ ਪਿਆ, ਕਿਉਂਕਿ ਨੇੜੇ ਆਤਿਸ਼ਬਾਜ਼ੀ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਬਿਨਾਂ Permit ਪਟਾਕੇ ਰੱਖਣ ਤੇ $500 ਦਾ ਜੁਰਮਾਨਾ, ਵਰਤਣ ਜਾਂ ਫਿਰ ਵੇਚਣ ਤੇ ਘੱਟੋ-ਘੱਟ $250 ਦਾ ਜੁਰਮਾਨਾ ਅਤੇ ਨੈਸ਼ਨਲ ਫਾਇਰ ਕੋਡ ਦੀ ਉਲੰਘਣਾ ਕਰਨ ਤੇ ਭਾਰੀ ਜੁਰਮਾਨਾ ਜਾਂ ਫਿਰ ਕੈਦ ਵੀ ਹੋ ਸਕਦੀ ਹੈ। ਪਹਿਲੀ ਵਾਰ ਦੋਸ਼ੀ ਪਾਏ ਜਾਣ ਤੇ $1 ਲੱਖ ਤੱਕ ਦਾ ਜੁਰਮਾਨਾ ਅਤੇ 6 ਮਹੀਨੇ ਤੱਕ ਦੀ ਕੈਦ ਹੋ ਸਕਦੀ ਹੈ। ਦੁਬਾਰਾ ਉਲੰਘਣਾ ਕਰਨ ਤੇ ਜੁਰਮਾਨਾ $5 ਲੱਖ ਤੱਕ ਦਾ ਹੋ ਸਕਦਾ ਹੈ ਅਤੇ 1 ਸਾਲ ਤੱਕ ਦੀ ਕੈਦ ਵੀ ਹੋ ਸਕਦੀ ਹੈ। Calgary ਫਾਇਰ ਡਿਪਾਰਟਮੈਂਟ ਨੇ ਕਾਰੋਬਾਰੀਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਬਿਨਾਂ Permit ਪਟਾਕੇ ਵੇਚਣਾ ਸਿਟੀ ਬਾਇਲਾਜ਼ ਦੀ ਸਿੱਧੀ ਉਲੰਘਣਾ ਹੈ ਅਤੇ ਇਸ ਤੇ ਭਾਰੀ ਜੁਰਮਾਨੇ ਲੱਗ ਸਕਦੇ ਹਨ। Calgary ਫਾਇਰ ਡਿਪਾਰਟਮੈਂਟ ਦੇ ਡਿਪਟੀ ਚੀਫ ਦਾ ਕਹਿਣਾ ਹੈ ਕਿ ਇੱਕ ਛੋਟੀ ਜਿਹੀ ਚਿੰਗਾਰੀ ਵੀ ਪੂਰੇ ਘਰ ਜਾਂ ਫਿਰ ਇਲਾਕੇ ਨੂੰ ਅੱਗ ਲਗਾ ਸਕਦੀ ਹੈ। ਇਸ ਦੇ ਲਈ ਬਿਨਾਂ Permit ਪਟਾਕੇ ਚਲਾਉਣਾ ਬੇਹੱਦ ਹੀ ਖਤਰਨਾਕ ਹੈ। ਇਸ ਦੇ ਲਈ ਸਾਰੇ Calgary ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਵਾਰ ਇਹ ਦੀਵਾਲੀ ਸੁਰੱਖਿਅਤ ਢੰਗ ਦੇ ਨਾਲ ਮਨਾਈਏ ਅਤੇ ਸਾਰੇ ਨਿਯਮਾਂ ਦੀ ਪਾਲਣਾ ਕਰੀਏ। ਸ਼ਿਕਾਗੋ ਦੇ ਓਹੇਅਰ ਇੰਟਰਨੈਸ਼ਨਲ ਏਅਰਪੋਰਟ ਤੇ United Airlines ਦੇ 2 ਜਹਾਜ਼ਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ, ਪਰ ਖੁਸ਼ਕਿਸਮਤੀ ਦੇ ਨਾਲ ਇਸ ਘਟਨਾ ਦੇ ਵਿੱਚ ਕਿਸੇ ਨੂੰ ਵੀ ਕੋਈ ਸੱਟ ਨਹੀਂ ਲੱਗੀ ਹੈ। ਦਰਅਸਲ ਇਹ ਘਟਨਾ ਸ਼ੁੱਕਰਵਾਰ ਨੂੰ ਉਸ ਵੇਲੇ ਵਾਪਰੀ ਜਦੋਂ ਜੈਕਸਨ ਹੋਲ ਵਿਓਮਿੰਗ ਤੋਂ ਆ ਰਹੀ ਫਲਾਈਟ 2652 ਆਪਣੇ ਗੇਟ ਦੇ ਵੱਲ ਜਾ ਰਹੀ ਸੀ ਅਤੇ ਉਸਨੇ ਰਨਵੇ ਤੇ ਖੜੇ ਇੱਕ ਹੋਰ United Airlines ਦੇ ਜਹਾਜ਼ ਨੂੰ ਟੱਕਰ ਮਾਰ ਦਿੱਤੀ।
ਗੇਟ ਦੇ ਵੱਲ ਆ ਰਹੀ ਫਲਾਈਟ ਦੇ ਵਿੱਚ 113 ਯਾਤਰੀ ਸਵਾਰ ਸਨ, ਜਿਨ੍ਹਾਂ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਜਹਾਜ਼ ਦੇ ਵਿੱਚੋਂ ਉਤਾਰ ਲਿਆ ਗਿਆ। ਹਾਲਾਂਕਿ ਉਹਨਾਂ ਨੂੰ ਕੁਝ ਦੇਰ ਤੱਕ ਗੇਟ ਤੇ ਪਹੁੰਚਣ ਦੇ ਲਈ ਉਡੀਕ ਕਰਨੀ ਪਈ, ਜਦਕਿ ਦੂਸਰਾ ਜਹਾਜ਼ ਖਾਲੀ ਹੀ ਸੀ। ਇਸ ਘਟਨਾ ਦੇ ਨਾਲ ਹਵਾਈ ਸੁਰੱਖਿਆ ਨੂੰ ਲੈ ਕੇ ਚਿੰਤਾਵਾਂ ਦੁਬਾਰਾ ਵੱਧ ਰਹੀਆਂ ਹਨ, ਕਿਉਂਕਿ ਹਾਲ ਹੀ ਵਿੱਚ ਅਮਰੀਕਾ ਦੇ ਵਿੱਚ ਕਈ ਜਹਾਜ਼ ਹਾਦਸੇ ਵਾਪਰ ਚੁੱਕੇ ਹਨ। ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਨਿਊਯਾਰਕ ਦੇ ਲਗੋਰਡੀਆ ਏਅਰਪੋਰਟ ਤੇ ਦੋ ਡੈਲਟਾ ਏਅਰਲਾਈਨ ਦੇ ਜਹਾਜ਼ਾਂ ਦੀ ਵੀ ਆਪਸ ਦੇ ਵਿੱਚ ਟੱਕਰ ਹੋਈ ਸੀ, ਜਿਸ ਦੇ ਵਿੱਚ ਇੱਕ ਕਰੂ ਮੈਂਬਰ ਜ਼ਖਮੀ ਹੋਇਆ ਸੀ। ਯੂਨਾਈਟਿਡ ਏਅਰਲਾਈਨਸ ਨੇ ਇਸ ਘਟਨਾ ਤੇ ਦੱਸਿਆ ਹੈ ਕਿ ਦੋਨੇ ਜਹਾਜ਼ਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਯਾਤਰੀਆਂ ਦੀ ਸੁਰੱਖਿਆ ਉਹਨਾਂ ਦੀ ਸਭ ਤੋਂ ਵੱਡੀ ਤਰਜੀਹ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨੀਤੀਆਂ ਦੇ ਵਿਰੋਧ ਦੇ ਵਿੱਚ ਸ਼ਨੀਵਾਰ ਨੂੰ Canada ਅਤੇ ਅਮਰੀਕਾ ਭਰ ਦੇ ਵਿੱਚ ਨੋ ਕਿੰਗਜ਼ ਡੇ ਰੈਲੀਆਂ ਕੱਢੀਆਂ ਗਈਆਂ। ਇਹ ਮੁਹਿੰਮ ਟਰੰਪ ਸਰਕਾਰ ਦੀ ਤਾਨਾਸ਼ਾਹੀ ਦੇ ਵਿਰੋਧ ਦੇ ਵਜੋਂ ਸ਼ੁਰੂ ਕੀਤੀ ਗਈ ਸੀ। ਵਾਸ਼ਿੰਗਟਨ ਤੋਂ ਵੈਨਕੂਵਰ ਅਤੇ ਮੌਂਟਰੀਅਲ ਤੋਂ ਬਰਲਿਨ ਤੱਕ ਹਜ਼ਾਰਾਂ ਲੋਕ ਸੜਕਾਂ ਤੇ ਉਤਰੇ। ਸਿਰਫ ਵੈਨਕੂਵਰ ਦੇ ਵਿੱਚ ਹੀ ਸੈਂਕੜੇ ਲੋਕ ਜੈਕ ਪੂਲ ਪਲਾਜ਼ਾ ਤੇ ਇਕੱਠੇ ਹੋਏ, ਜਿੱਥੇ ਪ੍ਰੋਗਰਾਮ ਦੁਪਹਿਰ 12 ਤੋਂ 2 ਵਜੇ ਤੱਕ ਚੱਲਿਆ। ਵਿਸ਼ਵ ਪੱਧਰ ਤੇ 2000 ਤੋਂ ਵੱਧ ਲੋਕੇਸ਼ਨਸ ਤੇ ਇਸੇ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਗਏ। ਮੌਕੇ ਤੇ ਸੁਰੱਖਿਆ ਦੇ ਲਈ ਵਲੰਟੀਅਰ ਤਾਇਨਾਤ ਕੀਤੇ ਗਏ ਸਨ ਤਾਂ ਜੋ ਕੋਈ ਝਗੜਾ ਨਾ ਹੋਵੇ। ਇਸ ਤੋਂ ਇਲਾਵਾ ਆਯੋਜਕਾਂ ਦੇ ਵੱਲੋਂ ਸਾਰੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਅਤੇ ਬਿਨਾਂ ਹਥਿਆਰਾਂ ਤੋਂ ਇਹਨਾਂ ਰੈਲੀਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ ਸੀ। ਮੌਂਟਰੀਅਲ ਦੇ ਵਿੱਚ ਹੋਈ ਰੈਲੀ ਵਿੱਚ ਲਗਭਗ 2000 ਲੋਕਾਂ ਨੇ ਹਿੱਸਾ ਲਿਆ। ਦੱਸ ਦਈਏ ਕਿ ਇਹ ਮੁਹਿੰਮ ਜੂਨ ਮਹੀਨੇ ਦੇ ਵਿੱਚ ਸ਼ੁਰੂ ਹੋਈ ਸੀ ਅਤੇ ਹੁਣ ਤੱਕ ਕਈ ਦੇਸ਼ਾਂ ਦੇ ਵਿੱਚ ਫੈਲ ਚੁੱਕੀ ਹੈ। ਆਯੋਜਕਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਹੋਰ ਪ੍ਰਦਰਸ਼ਨ ਵੀ ਕੀਤੇ ਜਾ ਸਕਦੇ ਹਨ ਤਾਂ ਜੋ ਲੋਕਤੰਤਰ ਅਤੇ ਨਾਗਰਿਕ ਆਪਣੀਆਂ ਜ਼ਿੰਮੇਵਾਰੀਆਂ ਦੇ ਬਾਰੇ ਜਾਗਰੂਕ ਰਹਿ ਸਕਣ। Calgary ਦੇ ਨਵੇਂ ਇਵੈਂਟ ਸੈਂਟਰ ਦੀ ਕੰਸਟਰਕਸ਼ਨ ਸਾਈਟ ਤੇ ਹਾਲ ਹੀ ਵਿੱਚ Canada Border Service Agency CBSA ਦੇ ਵੱਲੋਂ ਜਾਂਚ ਕੀਤੀ ਗਈ ਸੀ ਅਤੇ ਇਸ ਦੌਰਾਨ ਉਹਨਾਂ ਨੂੰ 4 ਗੈਰ ਕਾਨੂੰਨੀ ਕਰਮਚਾਰੀ ਮਿਲੇ ਹਨ, ਜਿਨ੍ਹਾਂ ਦੇ ਕੋਲ ਕੰਮ ਕਰਨ ਦੇ ਲਈ ਜ਼ਰੂਰੀ ਦਸਤਾਵੇਜ਼ ਨਹੀਂ ਸਨ। ਦੱਸ ਦਈਏ ਕਿ CBSA ਦੇ ਅਧਿਕਾਰੀਆਂ ਨੇ ਕੈਲਗਰੀ ਪੁਲਿਸ ਦੀ ਮੌਜੂਦਗੀ ਦੇ ਵਿੱਚ 12 ਐਵਨਿਊ ਸਾਊਥ ਈਸਟ ਅਤੇ ਸਟੈਂਪੀਡ ਟ੍ਰੇਲ ਦੇ ਇਲਾਕੇ ਦੇ ਵਿੱਚ ਇਮੀਗ੍ਰੇਸ਼ਨ ਦੇ ਸੰਬੰਧੀ ਜਾਂਚ ਕੀਤੀ ਸੀ। ਏਜੰਸੀ ਦੇ ਅਨੁਸਾਰ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਇਸ ਲੋਕੇਸ਼ਨ ਤੇ ਕੁਝ ਵਿਅਕਤੀ ਬਿਨਾਂ ਡਾਕੂਮੈਂਟਸ ਤੋਂ ਕੰਮ ਕਰ ਰਹੇ ਹਨ। ਇਸ ਤੋਂ ਬਾਅਦ ਹੀ ਇਹ ਜਾਂਚ ਸ਼ੁਰੂ ਕੀਤੀ ਗਈ ਅਤੇ ਹੁਣ ਇਹਨਾਂ 4 ਵਰਕਰਾਂ ਨੂੰ CBSA ਦੇ ਦਫ਼ਤਰ ਦੇ ਵਿੱਚ ਹਾਜ਼ਰ ਹੋਣ ਦੇ ਲਈ ਕਿਹਾ ਗਿਆ ਹੈ। ਹਾਲਾਂਕਿ ਟੋਰਾਂਟੋ ਅਤੇ ਵੈਨਕੂਵਰ ਵਰਗੇ ਸ਼ਹਿਰਾਂ ਦੇ ਵਿੱਚ ਇਹੋ ਜਿਹੀਆਂ ਰੇਡਾਂ ਆਮ ਗੱਲ ਹਨ, ਪਰ ਹੁਣ ਕੈਲਗਰੀ ਅਤੇ ਵੈਸਟਰਨ ਸੂਬਿਆਂ ਦੇ ਵਿੱਚ ਵੀ ਇਹੋ ਜਿਹੀਆਂ ਕਾਰਵਾਈਆਂ ਵੱਧ ਰਹੀਆਂ ਹਨ।
Ontario ਦੇ ਵਿੱਚ ਦੋ ਮਾਰਗੇਜ ਏਜੰਟਸ ਨੂੰ ਧੋਖਾਧੜੀ ਅਤੇ ਲਾਪਰਵਾਹੀ ਦੇ ਦੋਸ਼ਾਂ ਦੇ ਵਿੱਚ ਕੁੱਲ 2.3 ਲੱਖ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਹੈ। Financial Services Regulatory Authority of Ontario ਯਾਨੀ ਕਿ FSRA ਦੇ ਅਨੁਸਾਰ ਸਤਿਅਮ ਕੁਮਾਰ ਤ੍ਰਿਵੇਦੀ ਅਤੇ ਸਸੀਥਰਨ ਸੋਮਾ ਨੇ ਮਾਰਗੇਜ ਬ੍ਰੋਕਰੇਜ ਦੇ ਕਾਨੂੰਨਾਂ ਦੀ ਉਲੰਘਣਾ ਕੀਤੀ ਹੈ। ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਆਪਣੀ ਬ੍ਰੋਕਰੇਜ ਤੋਂ ਬਾਹਰ ਕਈ ਸੌਦੇ ਕੀਤੇ ਹਨ, ਝੂਠੇ ਦਸਤਾਵੇਜ਼ਾਂ ਦੀ ਵਰਤੋਂ ਕੀਤੀ ਅਤੇ ਗਲਤ ਜਾਣਕਾਰੀ ਦੇ ਕੇ ਇਨਵੈਸਟਰਸ ਨੂੰ ਨੁਕਸਾਨ ਪਹੁੰਚਾਇਆ ਹੈ। FSRA ਨੇ ਦੱਸਿਆ ਹੈ ਕਿ ਤ੍ਰਿਵੇਦੀ ਨੇ ਲਗਭਗ 6 ਸਾਲਾਂ ਤੱਕ Mortgage Alliance Company of Canada Incorporation ਦੇ ਵਿੱਚ ਮਾਰਗੇਜ ਏਜੰਟ ਦੇ ਵਜੋਂ ਕੰਮ ਕੀਤਾ ਸੀ। ਉਸ ਦੇ ਖਿਲਾਫ ਸਾਲ 2020 ਤੋਂ ਹੀ ਕਈ ਸ਼ਿਕਾਇਤਾਂ ਆਉਣ ਲੱਗੀਆਂ ਸਨ ਅਤੇ ਤ੍ਰਿਵੇਦੀ ਨੇ ਬਿਨਾਂ ਲਾਇਸੈਂਸ ਮਾਰਗੇਜ ਡੀਲਾਂ ਵੀ ਕੀਤੀਆਂ, ਜਿੱਥੇ ਉਸਨੇ ਝੂਠੀ ਜਾਣਕਾਰੀ ਦਿੱਤੀ ਅਤੇ ਕੁਝ ਮਾਮਲਿਆਂ ਦੇ ਵਿੱਚ ਤਾਂ ਨਕਦ ਕਮਿਸ਼ਨ ਵੀ ਲਿਆ। ਸੋਮਾ ਉੱਤੇ ਵੀ ਬ੍ਰੋਕਰੇਜ ਤੋਂ ਬਾਹਰ ਸੌਦੇ ਕਰਨ ਅਤੇ ਗਲਤ ਦਸਤਾਵੇਜ਼ਾਂ ਦੇ ਸਹਾਰੇ ਮਾਰਗੇਜ ਅਪਰੂਵ ਕਰਨ ਦੇ ਦੋਸ਼ ਲੱਗੇ ਹਨ। ਉਸ ਦਾ ਲਾਇਸੈਂਸ ਰੀਨਿਊ ਨਹੀਂ ਕੀਤਾ ਗਿਆ ਤੇ ਉਸ ਨੂੰ $50,000 ਤੱਕ ਦਾ ਜੁਰਮਾਨਾ ਲਗਾਇਆ ਗਿਆ ਹੈ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਦੋਨੋਂ ਏਜੰਟਸ ਨੇ ਇੱਕ ਗੈਸ ਸਟੇਸ਼ਨ ਪ੍ਰਾਪਰਟੀ ਤੇ ਮਾਰਗੇਜ ਡੀਲ ਕਰਵਾਈ ਸੀ, ਜਿਸ ਦੇ ਵਿੱਚ ਇਨਵੈਸਟਰ ਨੂੰ 6.24 ਲੱਖ ਡਾਲਰ ਦਾ ਨੁਕਸਾਨ ਪਹੁੰਚਿਆ ਹੈ। Surrey ਦੇ ਵਿੱਚ ਸ਼ਨੀਵਾਰ ਸ਼ਾਮ ਨੂੰ ਇੱਕ ਗੱਡੀ ਟੱਕਰ ਤੋਂ ਬਾਅਦ ਸਿੱਧਾ ਬੈਂਕ ਦੀ ਇਮਾਰਤ ਦੇ ਅੰਦਰ ਚਲੀ ਗਈ। ਦਰਅਸਲ ਇਹ ਹਾਦਸਾ ਸ਼ਾਮ ਲਗਭਗ 6:30 ਵਜੇ 152 ਸਟਰੀਟ ਅਤੇ 30 ਐਵਨਿਊ ਦੇ ਨੇੜੇ ਸਥਿਤ RBC Royal Bank of Canada ਦੇ ਬਾਹਰ ਵਾਪਰਿਆ ਹੈ। ਪੁਲਿਸ ਨੇ ਦੱਸਿਆ ਕਿ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ, ਜਿਸ ਤੋਂ ਬਾਅਦ ਇੱਕ ਗੱਡੀ ਫੁੱਟਪਾਥ ਤੇ ਚੜ੍ਹ ਗਈ ਅਤੇ ਸਿੱਧੀ ਬੈਂਕ ਦੀ ਬਿਲਡਿੰਗ ਦੇ ਵਿੱਚ ਆ ਗਈ। ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਬੈਂਕ ਦੀ ਇਮਾਰਤ ਨੂੰ ਅੰਦਰੋਂ ਅਤੇ ਬਾਹਰੋਂ ਕਾਫੀ ਨੁਕਸਾਨ ਪਹੁੰਚਿਆ ਹੈ ਅਤੇ ਇੱਕ ਕਾਲੇ ਰੰਗ ਦੀ ਸਡਾਨ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਇਮਾਰਤ ਦੇ ਅੰਦਰ ਫਸਿਆ ਹੋਇਆ ਸੀ, ਜਦਕਿ ਦੂਸਰੀ ਗੱਡੀ ਦਾ ਅਗਲਾ ਹਿੱਸਾ ਵੀ ਬੁਰੀ ਤਰ੍ਹਾਂ ਟੁੱਟ ਗਿਆ ਹੈ। ਇੱਕ ਡਰਾਈਵਰ ਨੂੰ ਹਲਕੀਆਂ ਸੱਟਾਂ ਵੱਜੀਆਂ ਹਨ ਅਤੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਦੋਨੇ ਡਰਾਈਵਰ ਪੁਲਿਸ ਦੇ ਨਾਲ ਸਹਿਯੋਗ ਕਰ ਰਹੇ ਹਨ ਅਤੇ ਇਸ ਘਟਨਾ ਦੇ ਵਿੱਚ ਸ਼ਰਾਬ ਜਾਂ ਫਿਰ ਨਸ਼ੇ ਦੇ ਕੋਈ ਸੰਕੇਤ ਨਹੀਂ ਮਿਲੇ ਹਨ, ਪਰ ਫਿਲਹਾਲ ਪੁਲਿਸ ਦੇ ਵੱਲੋਂ ਹਾਦਸੇ ਦੇ ਕਾਰਨ ਦੀ ਜਾਂਚ ਜਾਰੀ ਹੈ। Canada ਦੇ ਵਿੱਚ ਪਿਸਤੇ ਤੋਂ ਬਣੀਆਂ ਕਈ ਚੀਜ਼ਾਂ ਨੂੰ ਖਾਣ ਦੀ ਬਾਰ-ਬਾਰ ਚੇਤਾਵਨੀ ਦਿੱਤੀ ਜਾ ਰਹੀ ਹੈ, ਕਿਉਂਕਿ ਇਸ ਦੇ ਨਾਲ ਸੈਲਮੋਨੇਲਾ ਇਨਫੈਕਸ਼ਨ ਦੇ ਖਤਰੇ ਵੱਧ ਜਾਂਦੇ ਹਨ ਅਤੇ ਹੁਣ ਡੌਗ ਟਰੀਟਸ ਦੇ ਨਾਲ ਜੁੜੀ ਸੈਲਮੋਨੇਲਾ ਇਨਫੈਕਸ਼ਨ ਦੇ ਵੀ 31 ਮਾਮਲੇ ਸਾਹਮਣੇ ਆਏ ਹਨ ਅਤੇ ਅਸਲ ਮਾਮਲੇ ਇਸ ਤੋਂ ਵੀ ਵੱਧ ਹੋ ਸਕਦੇ ਹਨ।
ਰਿਪੋਰਟ ਦੇ ਅਨੁਸਾਰ ਅਲਬਰਟਾ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 14-14 ਮਾਮਲੇ ਸਾਹਮਣੇ ਆਏ ਹਨ, ਜਦਕਿ Ontario ਦੇ ਵਿੱਚ 2 ਅਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਗਿਆ। 7 ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਹੈਲਥ ਏਜੰਸੀ ਦਾ ਕਹਿਣਾ ਹੈ ਕਿ ਫਰਵਰੀ ਦੇ ਅੱਧ ਤੋਂ ਸਤੰਬਰ ਦੇ ਅੰਤ ਤੱਕ ਇਹ ਮਾਮਲੇ ਸਾਹਮਣੇ ਆ ਰਹੇ ਹਨ, ਜਿਨ੍ਹਾਂ ਦੇ ਵਿੱਚੋਂ 58% ਔਰਤਾਂ ਹਨ ਅਤੇ ਮਰੀਜ਼ਾਂ ਦੀ ਉਮਰ 87 ਸਾਲ ਤੱਕ ਦੱਸੀ ਜਾ ਰਹੀ ਹੈ। ਅਧਿਕਾਰੀਆਂ ਦੇ ਮੁਤਾਬਕ ਪਪੀ ਲਵ ਅਤੇ ਪਪੀ ਵਰਲਡ ਬ੍ਰਾਂਡ ਦੇ ਡੌਗ ਟ੍ਰੀਟਸ ਇਸ ਬਿਮਾਰੀ ਦਾ ਸੰਭਾਵਿਤ ਕਾਰਨ ਹਨ। ਲੋਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਡੌਗਸ ਦੇ ਖਾਣੇ ਨੂੰ ਹੱਥ ਲਾਉਣ ਤੋਂ ਬਾਅਦ ਹਮੇਸ਼ਾ ਸਾਬਣ ਅਤੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਹੱਥ ਧੋਵੋ। ਬੱਚਿਆਂ ਨੂੰ ਵੀ ਇਹ ਸਿਖਾਓ ਅਤੇ ਜਿੱਥੇ ਤੁਹਾਡੇ ਪੈਟਸ ਦਾ ਖਾਣਾ ਰੱਖਿਆ ਜਾਂ ਤਿਆਰ ਕੀਤਾ ਜਾਂਦਾ ਹੈ, ਉੱਥੇ ਆਪਣਾ ਖਾਣਾ ਨਾ ਰੱਖੋ। ਇਸ ਤੋਂ ਇਲਾਵਾ ਅਲਬਰਟਾ ਹੈਲਥ ਸਰਵਿਸਿਜ਼ ਨੇ ਪੁਸ਼ਟੀ ਕੀਤੀ ਹੈ ਕਿ ਨਾਰਥ ਵੈਸਟ ਕੈਲਗਰੀ ਦੇ ਪ੍ਰਸਿੱਧ ਬਟਰਫੀਲਡ ਏਕਰਸ ਪੈਟਿੰਗ ਫਾਰਮ ਦੇ ਵਿੱਚ ਹਾਈਲੀ ਪੈਥੋਜੈਨਿਕ ਏਵੀਅਨ ਇਨਫਲੂਐਂਜ਼ਾ ਦੇ 9 ਮਾਮਲੇ ਸਾਹਮਣੇ ਆਏ ਹਨ। ਦਰਅਸਲ AHS ਨੇ 17 ਅਕਤੂਬਰ ਨੂੰ ਫਾਰਮ ਨੂੰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਸਨ। ਇਹ ਫੈਸਲਾ ਉਦੋਂ ਲਿਆ ਗਿਆ ਜਦੋਂ ਪ੍ਰਾਇਮਰੀ ਕੇਅਰ ਅਲਬਰਟਾ ਦੇ ਵੱਲੋਂ 16 ਅਕਤੂਬਰ ਨੂੰ ਉੱਥੇ ਮੁਰਗੀਆਂ ਦੇ ਵਿੱਚ ਬਰਡ ਫਲੂ ਦੀ ਪੁਸ਼ਟੀ ਕੀਤੀ ਗਈ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ BTV Broadcasting. Be positive, be yourself.